ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ ਤੇ ਸਾਰੇ ਤੁਹਾਡੇ ਦਰਸ਼ਕਾਂ ਨੂੰ ਵੀ ਬਹੁਤ ਬਹੁਤ ਸਤਿ ਸ੍ਰੀ ਅਕਾਲ। ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਮੈਂ ਆਪਣੇ ਜਿਹੜੇ ਇੰਡਸਟਰੀ ਦੇ ਲੀਡਰ ਆ ਉਹਨਾਂ ਨੂੰ ਵੀ ਰਿਕੁਐਸਟ ਕੀਤੀ, ਉਹ ਉਹਨਾਂ ਨੇ ਵੀ ਮੈਨੂੰ ਜੁਆਇਨ ਕੀਤਾ। ਦੋ ਕੰਮਾਂ ਲਈ ਹੈ। ਇੱਕ ਤਾਂ ਪਹਿਲਾਂ ਮੈਂ ਤੁਹਾਨੂੰ ਚੰਗੀ ਖਬਰ ਏਅਰਪੋਰਟ ਤੇ ਦੇ ਰਿਹਾ, ਹਲਵਾਰਾ ਏਅਰਪੋਰਟ ਤੇ, ਤੇ ਦੂਜਾ ਇੰਡਸਟਰੀ ਦਾ ਅਸੀਂ ਇੱਕ ਰੋਡ ਮੈਪ ਤਿਆਰ ਕੀਤਾ ਹੈ ਇੱਕ ਸਾਲ ਲਈ, ਉਹ ਕਰ ਰਹੇ ਹਾਂ। ਪਹਿਲਾਂ ਤਾਂ ਮੈਂ ਤੁਹਾਨੂੰ ਏਅਰਪੋਰਟ ਦੀ ਖਬਰ ਦੇਣਾ ਚਾਹੁੰਦਾ। ਕੱਲ੍ਹ ਸ਼ਾਮੀ ਈਮੇਲ ਕੀਤੀ ਹੈ ਏਅਰਪੋਰਟ ਅਥਾਰਟੀ ਆਫ ਇੰਡੀਆ ਨੇ ਆਪਣੇ ਲੋਕਲ ਆਫਿਸ ਨੂੰ, ਲਾਇਲ ਨੂੰ, ਜਿਹੜਾ ਕਿ Ludhiana International Airport Limited company ਹੈ, ਉਹਨਾਂ ਦੇ ਸੀਈਓ ਨੂੰ ਈਮੇਲ ਪਾਈ ਹੈ। ਉਹਨਾਂ ਨੇ ਜਿਹੜੇ ਮੈਂ ਚਾਰ ਲਾਈਨਾਂ ਜ਼ਰੂਰੀ ਹੈ, "Shortly inauguration of Halwara Airport will be carried out by the V I P slash V V I P."
Very good, very
ਇਹ ਇਹ ਬਹੁਤ ਦੇਰ ਦਾ ਪੈਂਡਿੰਗ ਸੀ। ਅਸੀਂ ਏਅਰਪੋਰਟ ਅਥਾਰਟੀ ਨੂੰ ਪਰਸਿਊ ਕਰ ਰਹੇ ਸੀ ਕਿ ਜਲਦੀ ਤੋਂ ਜਲਦੀ ਟੇਕ ਓਵਰ ਲੈ ਕੇ ਇਹਦੀ ਓਪਨਿੰਗ ਕਰੋ, ਔਰ ਉਹਨਾਂ ਨੇ ਸਾਡੀ ਰਿਕੁਐਸਟ ਮੰਨ ਲਈ ਹੈ। ਉਹਦੇ ਲਈ ਉਹਨਾਂ ਨੇ ਆ ਮੈਂ ਤੁਹਾਨੂੰ ਪੜ੍ਹ ਕੇ, "Accordingly, it has been desired by the management to prepare necessary materials", ਮਤਲਬ ਇਨਵੀਟੇਸ਼ਨ ਕਾਰਡ, ਡਿਸਪਲੇ, ਇਹ ਉਹ ਪੂਰੀ ਤਿਆਰੀ ਹੈ, ਸਿਰਫ ਉਹਨਾਂ ਨੇ ਫਾਰਮਲ ਡੇਟ ਅਨਾਉਂਸ ਕਰਨੀ ਹੈ। ਉਹ ਮਈ 'ਚ ਵੀ ਹੋ ਸਕਦੀ, ਐਂਡ ਮਈ 'ਚ ਵੀ ਹੋ ਸਕਦੀ ਹੈ ਤੇ ਜੂਨ ਦੇ ਪਹਿਲੇ ਹਫਤੇ 'ਚ ਵੀ ਹੋ ਸਕਦੀ ਹੈ। ਇਹ ਹੁਣ ਏਅਰਪੋਰਟ ਅਥਾਰਟੀ ਨੇ ਡਿਸਾਈਡ ਕਰਨਾ ਜਿਹੜੀ ਇਹ ਡੇਟ ਹੈਗੀ ਹੈ, ਪਰ ਉਹਨਾਂ ਨੇ ਗੋ ਅਹੈਡ ਦੇ ਦਿੱਤੀ ਹੈ ਕਿ ਅਸੀਂ ਤਿਆਰ ਹਾਂ ਏਅਰਪੋਰਟ ਦਾ ਹੈਂਡਓਵਰ ਲੈਣ ਲਈ, ਔਰ ਜਿਹੜੇ ਦਸ ਪੰਦਰਾਂ ਦਿਨ ਹੁਣ ਫਾਰਮੈਲਿਟੀਜ਼ ਲਈ ਪੂਰੀਆਂ ਹੋਣੀਆਂ। ਉਹਨਾਂ ਨੇ ਮਤਲਬ ਕਿ ਇੱਥੇ ਤੱਕ ਉਹਦੇ 'ਚ ਲਿਖਿਆ ਕਿ ਜਿਹੜਾ ਇਨਵੀਟੇਸ਼ਨ ਕਾਰਡ ਹੈ, ਡਾਇਸ ਪਲਾਨ ਹੈ, ਪਲੇਕ ਹੈ, ਡਿਸਪਲੇ ਐਡਵਰਟਾਈਜ਼ਮੈਂਟ ਹੈ, ਉਹ ਸਾਰੀ ਤਿਆਰੀ ਕਰ ਲਓ। ਉਹਨਾਂ ਨੇ ਨਾਮ ਵੀ ਲੈ ਲਏ ਹੈ ਸਟੇਟ ਦੇ ਜਿਹੜੇ ਵੀਵੀਆਈਪੀ ਹੈ, ਜਿਹੜੇ ਜ਼ਿਲ੍ਹੇ ਦੇ ਹੈ, ਚਾਹੇ ਮੈਂਬਰ ਪਾਰਲੀਮੈਂਟ ਹੈ ਜਾਂ ਜਿੱਥੇ ਏਅਰਪੋਰਟ ਖੁੱਲ੍ਹ ਰਿਹਾ ਉੱਥੇ ਦੇ ਐਮਐਲਏ ਸਾਹਿਬਾਨ ਹੈ। ਇਹ ਸਾਰੀ ਇਨਫੋਰਮੇਸ਼ਨ ਉਹਨਾਂ ਨੇ ਮੰਗ ਲਈ ਹੈ। ਬੜਾ ਚੰਗਾ ਸਾਈਨ ਹੈ ਔਰ ਮੈਂ ਪੂਰੇ ਲੁਧਿਆਣੇ ਵਾਸੀਆਂ ਨੂੰ ਵਧਾਈ ਦਿੰਦਾ ਕਿ ਇੱਕ ਸਟੈਪ ਹੋਰ ਆਪਾਂ ਨੇੜੇ ਪਹੁੰਚ ਰਹੇ ਹਾਂ ਏਅਰਪੋਰਟ। ਇੱਕ ਵਾਰੀ ਇਨੋਗ੍ਰੇਸ਼ਨ ਏਅਰਪੋਰਟ ਦੀ ਹੋ ਜਾਏਗੀ, ਫਿਰ ਏਅਰ ਇੰਡੀਆ ਮਤਲਬ ਕਿ ਤਿਆਰੀ ਚਾਲੂ ਕਰ ਦੇਗਾ। ਪਰ ਇਹ ਜੋ ਕੱਲ ਈਮੇਲ ਆਈ ਹੈ, ਇਹ ਮੈਂ ਏਅਰ ਇੰਡੀਆ ਨੂੰ ਵੀ ਅੱਜ ਫਾਰਵਰਡ ਕਰੂੰਗਾ ਤਾਂ ਕਿ ਸਾਈਮਲਟੇਨੀਅਸ ਉਹ ਆਪਣੀ ਤਿਆਰੀ ਕਰ ਲੈਣ। ਏਅਰਪੋਰਟ ਤੇ ਜੇ ਕਿਸੇ ਦਾ ਕੋਈ ਸਵਾਲ ਹੈ, ਪੁੱਛ ਲੇ, ਫਿਰ ਮੈਂ ਅੱਗੇ ਇੰਡਸਟਰੀ ਦਾ ਤੁਹਾਨੂੰ ਡਿਸਕਸ਼ਨ ਕਰੂੰਗਾ। ਇਹ ਵੈਸੇ ਪ੍ਰੈਸ ਕਾਨਫਰੰਸ ਇੰਡਸਟਰੀ ਲਈ ਬੁਲਾਈ ਸੀ, ਬਟ ਕਿਉਂਕਿ ਇਹ ਇਨ ਦੀ ਮੀਨ ਵਾਈਲ news ਆ ਗਈ, ਮੈਂ ਕਿਹਾ ਪਹਿਲਾਂ ਇਹ ਮੈਂ ਤੁਹਾਨੂੰ ਦੱਸਦਾ ਸਾਰੇ ਆਪਣੇ ਸ਼ਹਿਰੀਆਂ ਨੂੰ।
ਫਲਾਈਟ ਕਿੱਥੇ ਤੱਕ ਸ਼ੁਰੂ ਹੋਏਗੀ ਜੀ? ਫਲਾਈਟ ਕਿੱਥੇ ਤੱਕ ਜਾਏਗੀ ਜੀ?
ਹਾਂਜੀ।
ਜਿਹੜੀ ਫਲਾਈਟ ਸ਼ੁਰੂ ਹੋਏਗੀ, ਕਿੱਥੇ ਤੱਕ ਜਾਏਗੀ ਜੀ?
ਇਹ ਜੀ ਇਹਦਾ ਜਿਹੜਾ ਕਨੈਕਟਿੰਗ ਹੋਏਗਾ, ਉਹਦਾ ਪੂਰਾ ਇੰਡੀਆ ਨਾਲ ਹੋਏਗਾ ਔਰ ਯੂਰਪ ਨਾਲ, ਹਰ ਜਗ੍ਹਾ ਹੋਏਗਾ, ਕਿਉਂਕਿ ਅਸੀਂ ਏਅਰ ਇੰਡੀਆ ਚਾਲੂ ਕਰ ਰਹੇ ਹਾਂ। ਜਿਹੜਾ ਲਗੇਜ ਹੋਏਗਾ, ਚੈੱਕ ਇਨ ਇੱਥੇ ਹੋਏਗਾ, ਚੈੱਕ ਇਨ ਡੈਸਟੀਨੇਸ਼ਨ ਤੱਕ ਹੋਏਗਾ, ਚਾਹੇ ਵਿਦ ਇਨ ਇੰਡੀਆ ਚਾਹੇ ਇੰਟਰਨੈਸ਼ਨਲ ਹੈ। ਪਰ ਇਹ ਫਲਾਈਟਾਂ ਜਿਹੜੀਆਂ ਚਾਲੂ ਕਰ ਰਹੇ, ਉਹ ਆਈ ਜੀ ਆਈ ਏਅਰਪੋਰਟ ਦੇ ਥਰੂ ਕਰ ਰਹੇ, ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ, ਦਿੱਲੀ।
ਇੱਥੋਂ ਕਿੰਨੀ ਫਲਾਈਟਾਂ ਜਾਣਗੀਆਂ ਜੀ? ਕਿੰਨੀ ਫਲਾਈਟਾਂ ਜਾਣਗੀਆਂ?
ਸ਼ੁਰੂ ਵਿੱਚ ਦੋ ਫਲਾਈਟਾਂ ਨਾਲ ਚਾਲੂ ਕਰ ਰਹੇ ਆ, ਮੇਬੀ ਇੱਕ ਨਾਲ ਕਰਨ, ਪਰ ਦੋ ਉਹਨਾਂ ਨੇ ਕਨਫਰਮ ਕਰਤੀਆਂ, ਸ਼ਾਇਦ ਦੋਵਾਂ ਨਾਲ ਕਰ ਦੇਣ। ਹਾਂਜੀ,
ਸਰ, ਜਿਹੜਾ ਕੰਮ ਚੱਲ ਰਿਹਾ ਸੀ ਬਾਉਂਡਰੀ ਵਾਲ ਦਾ ਬਾਉਂਡਰੀ ਵਾਲ ਦਾ ਜਿਹੜਾ ਕੰਮ ਚੱਲ ਰਿਹਾ ਸੀ, ਉਹ ਸਰ, ਉਹ ਏਅਰਪੋਰਟ ਜਿਹੜੀ ਮੀਟਿੰਗ ਹੋਈ ਸੀ, ਕਿਹਾ ਸੀਗਾ ਵੀ ਰਿਕੁਐਸਟ ਕਰਾਂਗੇ ਵੀ ਸਾਈਮਲਟੇਨੀਅਸਲੀ ਕੰਮ ਵੀ ਹੁੰਦਾ ਰਹੇ, ਉਹ ਏਅਰਪੋਰਟ ਚੱਲ, ਉਹ ਮੰਨ ਗਏ ਨੇ ਸਰ?
ਉਹ ਸਾਰੇ ਕੰਮ ਉਹਨਾਂ ਨੇ ਉਹ ਹਾਂ, ਬਸ ਉਹ ਉਹਨਾਂ ਨੇ ਸਾਡੀ ਰਿਕੁਐਸਟ ਮੰਨ ਲਈ ਹੈਗੀ।
ਠੀਕ ਨਹੀਂ, ਪਹਿਲਾਂ ਡੋਮੈਸਟਿਕ ਚੱਲ ਰਿਹਾ ਕਿ ਇੰਟਰਨੈਸ਼ਨਲ ਸਿੱਧਾ ਹੀ ਚੱਲੇਗਾ?
ਹਾਂ, ਨਹੀਂ, ਇੱਥੋਂ ਤਾਂ ਸਿੱਧੀ ਇੰਟਰਨੈਸ਼ਨਲ ਨਹੀਂ ਜਾਏਗੀ। ਸਿਰਫ ਇਹ ਹੈ ਕਿ ਦਿੱਲੀ ਵਿੱਚ ਇਮੀਗ੍ਰੇਸ਼ਨ ਤੇ ਕਸਟਮ ਹੋਏਗੀ। ਜਦੋਂ ਇੱਥੋਂ ਟ੍ਰੈਫਿਕ ਵੱਧ ਜਾਏਗਾ, ਫਿਰ ਇਮੀਗ੍ਰੇਸ਼ਨ ਤੇ ਕਸਟਮ ਵੀ ਅਸੀਂ ਇੱਥੇ ਰਿਕੁਐਸਟ ਕਰਕੇ ਸ਼ਿਫਟ ਕਰ ਲਾਂਗੇ।
ਠੀਕ ਹੈ।
ਹੁਣ ਮੈਂ ਸਾਰੇ, ਦੇਖੋ, ਇੰਡਸਟਰੀਲਿਸਟ ਐਸੋਸੀਏਸ਼ਨ ਦੇ ਜਿਹੜੇ ਕਰਤਾ ਧਰਤਾ ਮੇਰੇ ਨਾਲ ਬੈਠੇ ਆ, ਰਾਹੁਲ ਊਜਾ ਜੀ, ਉਪਕਾਰ ਜੀ, ਲੱਕੀ ਜੀ, ਭੋਗਲ ਸਾਹਿਬ, ਸਾਰੇ ਬੈਠੇ ਆ। ਮੈਂ ਹੁਣ ਅਸੀਂ ਸਾਡੀ ਗਵਰਨਮੈਂਟ ਨੇ ਇੱਕ ਰੋਡ ਮੈਪ ਤਿਆਰ ਕੀਤਾ, ਉਹ ਮੈਂ ਤੁਹਾਨੂੰ ਰੋਡ ਮੈਪ ਦੀਆਂ ਹਾਈਲਾਈਟਸ ਅੱਜ ਦੱਸਣਾ ਚਾਹੁੰਦਾ। ਨੰਬਰ ਇੱਕ ਹੈ, ਪੀ ਐਸ I E C ਹੁਣ ਲੈਂਡ ਬੈਂਕ ਇਕੱਠੇ ਕਰਨ ਜਾ ਰਹੀ ਹੈ ਤਾਂ ਕਿ ਨਵੇਂ ਫੋਕਲ ਪੁਆਇੰਟ ਸਟੇਟ 'ਚ ਬਣ ਸਕਣ ਅਲੱਗ-ਅਲੱਗ ਸ਼ਹਿਰਾਂ 'ਚ, ਔਰ ਇਹਦੇ ਵਿੱਚ ਲੁਧਿਆਣਾ ਵੀ ਇਨਕਲੂਡਡ ਹੈ। ਹਰ ਸ਼ਹਿਰ 'ਚ ਨਵੇਂ ਫੋਕਲ ਪੁਆਇੰਟ ਬਣਾਉਣ ਦਾ ਉਹਨਾਂ ਨੇ ਇੱਕ ਡਿਸੀਜਨ ਲੈ ਲਿਆ। ਹੁਣ ਜ਼ਮੀਨਾਂ ਲੈਣੀਆਂ ਹੈ ਤੇ ਉਹਨਾਂ ਦੀ ਅਲਾਟਮੈਂਟ ਕਰਨੀ ਹੈ, ਔਰ ਜਿਹੜੀਆਂ ਅਸੀਂ ਜ਼ਮੀਨਾਂ ਇਹਦੇ ਲਈ ਲਵਾਂਗੇ, ਕੋਈ ਧੱਕੇ ਨਾਲ ਐਕੁਜੀਸ਼ਨ ਨਹੀਂ ਹੋਏਗੀ। ਫਾਰਮਰਜ਼ ਨੂੰ ਪੂਰਾ ਪ੍ਰੋਪਰ ਕੰਪਨਸੇਸ਼ਨ ਦਿੱਤੀ ਜਾਏਗੀ ਔਰ ਉਹਨਾਂ ਦੀ ਮਰਜ਼ੀ ਨਾਲ ਲਿੱਤੀ ਜਾਏਗੀ ਤਾਂ ਕਿ ਉਹਨਾਂ ਨੂੰ ਆਪਣਾ ਜ਼ਮੀਨ ਦਾ ਪੂਰਾ ਮੁੱਲ ਮਿਲੇ। ਨੰਬਰ ਦੋ ਤੇ ਰਾਈਟ ਆਫ ਬਿਜ਼ਨਸ ਐਕਟ 'ਚ ਚੇਂਜਸ ਕੁਝ ਕੀਤੀਆਂ, ਕੁਝ ਹੋਰ ਹੋ ਰਹੀਆਂ, ਤਾਂ ਕਿ ਜਿੰਨੇ ਵੀ ਇੰਡਸਟਰੀ ਵਾਲੇ ਭਰਾ ਹੈ, ਉਹਨਾਂ ਨੂੰ ਈਜ਼ ਆਫ ਬਿਜ਼ਨਸ ਬਹੁਤ ਮਿਲੇ। ਇਹ ਜਿਹੜੇ ਰਾਈਟ ਆਫ ਬਿਜ਼ਨਸ ਕਰ ਰਹੇ ਆ, ਉਹਦੇ ਵਿੱਚ ਮੋਸਟ ਆਫ the approvals ਜਿਹੜੀਆਂ ਹੈਗੀਆਂ, ਉਹ ਜਦੋਂ ਸੈਟਅਪ ਕਰਨਾ ਹੈ ਬਿਜ਼ਨਸ ਜਾਂ ਇੰਡਸਟਰੀ, ਉਸੇ ਵੇਲੇ ਦੇ ਦਿੱਤੀਆਂ ਜਾਣਗੀਆਂ। ਇਹ ਇਹ ਮੈਂ ਜਿਹੜੇ ਕਹਿ ਰਿਹਾ, ਇਹ ਪਲਾਨ ਬਣੇ ਆ ਇਹਨਾਂ ਦੀ। ਅੱਗੇ ਜਿਹੜੀ ਕੋਈ ਨੋਟੀਫਿਕੇਸ਼ਨ ਹੋਣੀ ਜਾ ਰਹੀ ਜਾਂ ਉਹ ਕਿਸ ਤਰ੍ਹਾਂ ਹੋਏਗਾ, ਉਹ ਵਰਕ ਚਾਲੂ ਹੋ ਗਿਆ, ਬਟ ਇਹ ਚੀਜ਼ਾਂ ਫਾਈਨਲ ਹੋ ਗਈਆਂ ਕਿ ਕਰਨੀਆਂ ਹੀ ਕਰਨੀਆਂ ਇੰਡਸਟਰੀ ਲਈ। ਨੰਬਰ ਤਿੰਨ, ਇੰਡਸਟਰੀ ਦੀ ਬੜੀ ਪੁਰਾਣੀ ਡਿਮਾਂਡ ਸੀ ਕਲੱਬਿੰਗ ਤੇ ਡੀ ਕਲੱਬਿੰਗ ਦੀ। ਉਹ ਮੈਂ ਸਾਰੇ ਇੰਡਸਟਰੀਲਿਸਟ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਪਾਲਿਸੀ ਇੱਕ ਦੋ ਦਿਨਾਂ ਵਿੱਚ ਨੋਟੀਫਾਈ ਹੋ ਜਾਏਗੀ।
Very good, very good,
clubbing ਤੇ ਡੀ ਕਲੱਬਿੰਗ ਦੀ ਮੈਕਸਿਮਮ ਤੁਹਾਨੂੰ ਮੰਡੇ ਤੱਕ ਅਸੀਂ ਪਾਲਿਸੀ ਸ਼ੇਅਰ ਕਰ ਦਾਂਗੇ। ਕੋਸ਼ਿਸ਼ ਪਹਿਲਾਂ ਕਰਾਂਗੇ, ਅੱਜ ਫਰਾਈਡੇ ਤਾਂ ਹੋ ਗਿਆ। ਇੱਕ ਤੁਹਾਨੂੰ ਪਤਾ ਹੀ ਹੈ, ਇੰਡਸਟਰੀਲਿਸਟਾਂ ਨੂੰ ਕਈਆਂ ਨੂੰ ਪਤਾ ਹੈ, ਜੇ ਕਿਸੇ ਨੂੰ ਨਹੀਂ ਪਤਾ ਮੈਂ ਦੱਸਣਾ ਚਾਹੁੰਦਾ ਕਿ ਐਤਕੀ ਡਬਲ ਨਾਲੋਂ ਵੱਧ ਅਮਾਉਂਟ, ਢਾਈ ਸੌ ਕਰੋੜ ਰੁਪਇਆ ਬਜਟ ਵਿੱਚ ਇੰਡਸਟਰੀ ਇਨਵੈਸਟਮੈਂਟ ਲਈ ਕੀਤਾ। ਪਹਿਲਾਂ ਸਿਰਫ ਪਚਾਨਵੇਂ ਕਰੋੜ ਸੀ ਪਿਛਲੇ ਸਾਲ, ਔਰ ਇਹਦੇ ਵਿੱਚੋਂ ਪੰਜਾਹ ਪਰਸੈਂਟ ਅਮਾਉਂਟ ਜਿਹੜੀ ਹੈਗੀ, ਉਹ ਸਿਰਫ ਲੁਧਿਆਣੇ ਦੀ ਹੈ, ਕਿਉਂਕਿ ਜਿਹੜੇ ਪੈਂਡਿੰਗ ਕੇਸ ਪਏ ਆ, ਕਿਸੇ ਦੀ ਡਿਸਬਰਸਮੈਂਟ ਪਈ ਹੈ, ਕਈ ਇੰਡਸਟਰੀਲਿਸਟ ਭਰਾ ਕਹਿੰਦੇ ਸੀ ਪੁਰਾਣੇ ਪਏ ਆ, ਉਹਦੇ 'ਚ ਪੰਜਾਹ ਪਰਸੈਂਟ ਅਮਾਉਂਟ ਲੁਧਿਆਣੇ ਆਣੀ ਹੈ ਔਰ ਬਾਕੀ ਜਿਹੜੀ ਅਮਾਉਂਟ ਹੈ ਬਾਕੀ ਸ਼ਹਿਰਾਂ ਸ਼ਹਿਰਾਂ 'ਚ ਜਾਣੀ। But it all it all depends ਕਿ ਪੈਂਡਿੰਗ ਇਨਸੈਂਟਿਵ ਕਿੰਨੇ ਕੁ ਪਏ ਆ। ਇੱਕ ਤੁਸੀਂ ਪਿੱਛੇ ਨੋਟੀਫਿਕੇਸ਼ਨ ਇੱਕ ਦੋ ਦਿਨ ਪਹਿਲਾਂ ਹੋਈ ਹੈ, ਜੇ ਤੁਹਾਡੇ ਕੋਲ ਕਾਪੀ ਨਹੀਂ ਹੈ ਮੈਂ ਪ੍ਰੋਵਾਈਡ ਕਰ ਦੂੰਗਾ, ਕਿ ਜਿਹੜੇ ਇੰਡਸਟਰੀਅਲ ਯੂਨਿਟ ਪਰਾਲੀ ਯੂਜ਼ ਕਰਨਗੇ, ਪਰਾਲੀ ਲਈ ਬੋਇਲਰ ਲਗਾਉਣਗੇ, ਸੱਠ ਕਰੋੜ ਰੁਪਇਆ ਉਹਦੀ ਸਬਸਿਡੀ ਲਈ ਏਅਰਮਾਰਕ ਕੀਤਾ ਗਿਆ, ਤਾਂ ਕਿ ਇਹਦੇ ਨਾਲ ਪੋਲਿਊਸ਼ਨ ਵੀ ਕੰਟਰੋਲ 'ਚ ਹੋਏਗੀ ਔਰ ਜਿਹੜਾ ਇੰਡਸਟਰੀ ਹੈ, ਜਿਹੜੇ ਬੋਇਲਰ ਯੂਜ਼ ਕਰਦੇ, ਉਹਨਾਂ ਦੀ ਕਾਸਟ ਵੀ ਘਟੇਗੀ।
very good.
ਬਾਕੀ ਵਨ ਟਾਈਮ ਸੈਟਲਮੈਂਟ ਹੈ, ਉਹ ਹੋ ਚੁੱਕੀ ਹੈ। ਉਹਦੇ ਜੇ ਕੋਈ ਚੇਂਜਸ ਹੋਣਗੀਆਂ ਹੋਰ ਕਰਾਂਗੇ। ਇਹ ਕੋਈ ਚਾਰ ਸੌ ਕਰੋੜ ਦੇ ਉੱਪਰ ਇਹਦਾ ਕੀ ਨਾਮ ਇੰਡਸਟਰੀ ਇੰਡਸਟਰੀਲਿਸਟ ਭਰਾਵਾਂ ਨੂੰ ਫਾਇਦਾ ਹੋਇਆ, ਬਟ ਇਹ ਪਹਿਲਾਂ ਡਿਸਕਸ ਹੋ ਚੁੱਕੀ। ਬਟ ਇਹ ਇਸ ਲਈ ਅੱਜ ਦੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹਦੇ 'ਚ ਕੋਈ ਵੀ ਇੰਡਸਟਰੀ ਦੇ ਕੋਈ ਇਸ਼ੂਜ਼ ਹੋਣਗੇ ਜਾਂ ਕੋਈ ਉਹਨਾਂ ਦੀ ਹੋਰ ਐਡਵਾਈਜ਼ ਹੋਏਗੀ other than commercial terms, we will make sure ਕਿ ਉਹਦੇ ਉੱਤੇ ਐਕਸ਼ਨ ਜਲਦੀ ਤੋਂ ਜਲਦੀ ਹੋਵੇ। ਇੱਕ ਇੰਡਸਟਰੀ ਦਾ ਹੋਰ ਇਸ਼ੂ ਹੈ ਜਿਹੜਾ ਪੰਜਾਹ percent unincreased unearned sorry money ਹੈ, ਉਹਦੇ ਉੱਤੇ ਵੀ ਪ੍ਰੋਸੈਸ ਜਾਰੀ ਹੈ।
ਹੂੰ ਅਨਅਰਨਡ।
ਏਜੀ ਸਾਹਿਬ ਨੂੰ ਫਾਈਲ ਗਈ ਹੋਈ, ਉਹਦੇ ਤੇ ਵੀ ਅਸੀਂ ਜਲਦੀ ਤੋਂ ਜਲਦੀ ਕੋਈ ਨਾ ਕੋਈ ਡਿਸੀਜਨ ਲੈ ਕੇ ਤੁਹਾਨੂੰ ਦੱਸਾਂਗੇ। ਇੱਕ ਮੈਂ ਤੁਹਾਨੂੰ ਸਭ ਨਾਲੋਂ ਖੁਸ਼ੀ ਵਾਲੀ ਗੱਲ ਹੈ, ਇਹ ਐਗਜ਼ਿਸਟਿੰਗ ਫੋਕਲ ਪੁਆਇੰਟਸ ਲਈ ਹੈ। ਲੁਧਿਆਣੇ ਦੇ ਇੱਕ ਤੋਂ ਅੱਠ ਫੇਸ ਆਉਂਦਾ, ਸਾਈਕਲ ਵੈਲੀ ਆਉਂਦੀ ਹੈ, ਇੱਕ ਰਾਏਕੋਟ ਤੇ ਤਾਜਪੁਰ ਵੀ ਫੋਕਲ ਪੁਆਇੰਟ ਹੈਗੇ। ਸਾਰੇ ਫੋਕਲ ਪੁਆਇੰਟ ਦੀ ਅਪਗ੍ਰੇਡੇਸ਼ਨ ਹੋਏਗੀ।
ਹੂੰ
ਆਪਣੇ ਤਾਂ ਵੈਸੇ ਸੜਕਾਂ ਬਣ ਚੁੱਕੀਆਂ, ਪਰ ਸੜਕਾਂ ਤੋਂ ਇਲਾਵਾ ਸਟਰੀਟ ਲਾਈਟਾਂ ਲੱਗਣਗੀਆਂ, ਸਟਰੀ ਪਾਣੀ ਦਾ ਅਰੇਂਜਮੈਂਟ ਪ੍ਰੋਪਰ ਹੋਏਗਾ ਸਾਰੇ ਇੰਡਸਟਰੀਲਿਸਟ ਭਰਾਵਾਂ ਲਈ। ਸੀਵਰੇਜ ਜਿੱਥੇ ਜਿੱਥੇ ਠੀਕ ਹੈ ਠੀਕ ਹੈ, ਜਿੱਥੇ ਨਹੀਂ ਠੀਕ ਉੱਥੇ ਦੁਬਾਰਾ ਰੀਲੇ ਹੋਏਗਾ ਸੀਵਰੇਜ।
ਹੂੰ
ਗ੍ਰੀਨ ਬੈਲਟਸ ਬਣਨਗੀਆਂ, ਜਿੱਥੇ ਵੀ ਕੋਈ ਮਲਬਾ ਹੋਏਗਾ ਜਾਂ ਕੁਛ ਹੈ ਉਹ ਸਾਰਾ ਕਲੀਅਰ ਹੋਏਗਾ। ਇਹ ਪੂਰੇ ਪੰਜਾਬ ਦੇ ਫੋਕਲ ਪੁਆਇੰਟ ਹੋਣੇ ਆ, ਪਰ ਲੁਧਿਆਣੇ ਦੇ ਜਿਹੜੇ ਫੋਕਲ ਪੁਆਇੰਟ ਆ, ਫੋਕਲ ਪੁਆਇੰਟ ਫੇਸ ਇੱਕ ਤੋਂ ਅੱਠ ਤੱਕ ਔਰ ਸਾਈਕਲ ਵੈਲੀ ਔਰ ਜਿਹੜੇ ਮੈਂ ਦੋ ਹੋਰ ਕਹੇ ਤਾਜਪੁਰ ਤੇ ਰਾਏਕੋਟ, ਇਹ ਵੀ ਹੋਣਗੇ। ਇੱਕ ਜਿਹੜੀ ਐਮ ਐਸ ਐਮ ਈ ਦੀਆਂ ਡਿਲੇਡ ਪੇਮੈਂਟਸ ਹੁੰਦੀਆਂ, ਉਹਦੀਆਂ ਕੋਰਟ ਕਚਹਿਰੀਆਂ ਲੱਗਦੀਆਂ ਸੀ, ਇੰਡਸਟਰੀਲਿਸਟ ਭਰਾਵਾਂ ਨੂੰ ਜਾਣਾ ਪੈਂਦਾ ਸੀ, ਬੜਾ ਟਾਈਮ ਵੇਸਟ ਹੁੰਦਾ ਸੀ।
ਹੂੰ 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 ਹੂੰ
ਉਹ ਵੀ ਹੁਣ ਅਸੀਂ ਆਨਲਾਈਨ ਚਾਲੂ ਕਰਨ ਲੱਗੇ ਹਾਂ।
ਅੱਛਾ।
ਮਤਲਬ ਤੁਸੀਂ ਆਪਣੇ ਆਫਿਸ 'ਚ ਬੈਠ ਕੇ, ਤੁਹਾਡਾ ਸਟਾਫ ਜਾਂ ਤੁਸੀਂ ਉੱਥੋਂ ਹੀ ਅਟੈਂਡ ਕਰ ਸਕਦੇ ਹੋ ਔਰ ਤੁਹਾਨੂੰ ਕਿਸੇ ਵੀ ਆਫਿਸ 'ਚ ਜਾਣ ਦੀ ਲੋੜ ਨਹੀਂ, ਕੋਈ ਵੀ ਐਮ ਐਸ ਐਮ ਈ ਦਾ ਇਸ਼ੂ ਹੈ। ਇਹ ਹੈਗੇ ਸੀ ਜੀ ਜਿਹੜੇ ਕਿ ਰੋਡ ਮੈਪ ਇੰਡਸਟਰੀ ਲਈ, ਇਮੀਡੀਏਟ ਰੋਡ ਮੈਪ, ਇਹ ਪਾਲਿਸੀ ਤੋਂ ਅਲੱਗ ਹਟ ਕੇ ਇਹ ਜਿਹੜਾ ਸਾਡੀ ਇੰਡਸਟਰੀ ਡਿਪਾਰਟਮੈਂਟ ਬਣਾ ਰਹੀ ਹੈ। ਜੇ ਕਿਸੇ ਦਾ ਕੋਈ ਸਵਾਲ ਹੈ, ਮੈਨੂੰ ਦੱਸੋ, I will be happy to answer.
ਜਿਹੜੀ ਇੰਡਸਟਰੀ ਪਲਾਨ ਕਰ ਚੁੱਕੀ ਜੀ, ਉਹਦਾ ਵਾਪਸੀ ਲਈ ਕਿੱਦਾਂ ਕਰੋਗੇ?
ਇੱਕ ਜਿਹੜੇ ਆਲਰੇਡੀ ਬਾਈਫਰਕੇਟਡ ਹੈਗੇ ਨੇ, ਉਹਨਾਂ ਦੀ ਟ੍ਰਾਂਸਫਰ ਦਾ।
ਜਿਹੜੀ ਇੰਡਸਟਰੀ ਕਹਿੰਦੇ ਬਾਹਰ ਜਾ ਚੁੱਕੀ ਜੀ, ਉਹਨੂੰ ਉਹਨੂੰ ਬਾਹਰ ਬਾਹਰ ਚਲੀ ਗਈ, ਉਹਨੂੰ ਵਾਪਸ ਲਿਆਉਣ ਲਈ ਕੀ ਕਰ
ਜਿਹੜੀ ਪਲਾਨ ਕਰ ਗਈ ਹੈ ਬਾਹਰ, ਵਾਪਸ ਲਿਆਉਣ ਦਾ ਕੋਈ ਹੈ?
ਹਾਂਜੀ,
ਉਹਨੂੰ ਵਾਪਸ ਲਿਆਉਣ ਲਈ ਕੀ ਉਪਰਾਲਾ ਕੀਤਾ ਜਾ ਰਿਹਾ ਜੀ?
ਦੇਖੋ, ਇਹ ਤਾਂ ਅਸੀਂ ਅਸੀਂ ਪਹਿਲੀ ਗੱਲ ਤਾਂ ਇਹ ਹੈ, ਮੈਂ ਤੁਹਾਨੂੰ ਦੱਸਦਾ, ਐਸਐਮਈ ਤੇ ਐਮਐਸਐਮਈ ਪੰਜਾਬ ਨੂੰ ਛੱਡ ਕੇ ਨਹੀਂ ਜਾਂਦੀ।
ਕਿਹੜੀ ਗਈ ਹੈ, ਦਿਖਾਓ।
ਨਹੀਂ ਜਾਂਦੇ।
ਇਹ ਸਿਰਫ ਲਾਰਜ ਸਕੇਲ ਇੰਡਸਟਰੀਜ਼ ਹੈ ਜਿਨ੍ਹਾਂ ਨੂੰ ਉੱਥੇ ਕੋਈ ਜ਼ਮੀਨ ਕਿਸੇ ਨੂੰ ਫ੍ਰੀ ਦੇ ਦਿੰਦੇ, ਕਿਸੇ ਨੂੰ ਇੰਨੀ ਸਬਸਿਡੀ ਦੇ ਦਿੰਦੇ ਆ, ਪ੍ਰੋਫੈਸ਼ਨਲੀ ਮੈਨੇਜਡ ਹੈ, ਉਹ ਚਲੇ ਜਾਂਦੇ ਆ। ਕਿਸੇ ਨੂੰ ਸੀ ਪੋਰਟ ਦੀ ਲੋੜ ਹੈ, ਉਹ ਚਲੇ ਜਾਂਦੇ ਉੱਥੇ।
ਸਾਡੇ ਜਿਹੜੇ ਐਸਐਮਈ ਤੇ ਐਮਐਸਐਮਈ ਦੇ ਭਰਾ ਆ, ਉਹ ਕਹਿੰਦੇ ਅਸੀਂ ਕਿਤੇ ਚਲੇ ਜਾਈਏ, ਪੰਜਾਬ ਨਹੀਂ ਛੱਡਣਾ। ਗੰਗਾ ਐਕਰੋਵੂਲ ਇੱਕ ਐਗਜ਼ਾਮਪਲ ਹੈ, ਹੋਰ ਕੰਗਾਰੂ ਇੰਡਸਟਰੀ ਇੱਕ ਐਗਜ਼ਾਮਪਲ ਹੈ। ਉਹ ਕਹਿੰਦੇ ਜੀ ਦੁਨੀਆ ਇੱਧਰ ਦੀ ਇੱਧਰ ਹੋ ਜੇ, ਅਸੀਂ ਪੰਜਾਬ ਨਹੀਂ ਛੱਡਣਾ। ਇਹਦਾ ਮੈਂ ਤੁਹਾਨੂੰ ਦੋ ਤਿੰਨ ਐਗਜ਼ਾਮਪਲ ਦੱਸੇ ਆ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜੇ ਕੋਈ ਵੱਡੀ ਇੰਡਸਟਰੀ ਕਹੀ, ਇਸ ਤਰ੍ਹਾਂ ਦਾ ਵੱਡੀਆਂ ਇੰਡਸਟਰੀਆਂ ਪੰਜਾਬ 'ਚ ਵੀ ਆ ਰਹੀਆਂ। ਟਾਟਾ ਸਟੀਲ ਦੱਸੋ ਜਮਸ਼ੇਦਪੁਰ ਤੋਂ ਬਾਅਦ ਕਿਉਂ ਆਈ ਤੁਹਾਡੇ ਸ਼ਹਿਰ ਦੇ ਕੋਲ? ਕਿਉਂਕਿ ਉਹਨਾਂ ਨੂੰ ਇਨਸੈਂਟਿਵ ਦਿੱਤੇ ਗਏ। ਸੋ ਮੇਰਾ ਮਤਲਬ ਹੈ ਲਾਰਜ ਸਕੇਲ ਇੰਡਸਟਰੀ ਨੂੰ ਫਰਕ ਪੈਂਦਾ ਕਿ ਉਹਨਾਂ ਲਈ ਸਪੈਸ਼ਲ ਕੋਈ ਪੈਕੇਜ ਬਣਾਇਆ ਗਿਆ ਕਿ ਨਹੀਂ ਬਣਾਇਆ ਗਿਆ, ਤੇ ਉੱਥੇ ਵਾਲੀਆਂ ਇੰਡਸਟਰੀਆਂ ਇੱਥੇ ਆ ਰਹੀਆਂ, ਇੱਥੇ ਵਾਲੀਆਂ ਉੱਥੇ ਚਲੇ ਜਾਂਦੀਆਂ। ਇੱਕ ਰਾਅ ਮਟੀਰੀਅਲ ਦਾ ਬੜਾ ਹੁੰਦਾ, ਜਿਸ ਤਰ੍ਹਾਂ ਟੈਕਸਟਾਈਲ ਜ਼ਿਆਦਾ ਮੱਧਿਆ ਪ੍ਰਦੇਸ਼ ਗਈ, ਉੱਥੇ ਕਾਟਨ ਦੀ ਅਵੇਲੇਬਿਲਟੀ ਹੈ। ਸੋ ਉਹ ਕਹਿੰਦੇ ਆ ਇੱਕੋ ਸਟੇਟ ਤੇ ਅਸੀਂ ਨਾ ਡਿਪੈਂਡੈਂਟ ਰਹੀਏ ਔਰ ਜਿੱਥੇ ਕਾਟਨ ਦੀ ਅਵੇਲੇਬਿਲਟੀ ਹੈ ਉੱਥੇ ਜਾਈਏ। ਹੋਰ ਦੱਸ।
ਅਰੋੜਾ ਜੀ, ਤੁਸੀਂ ਤਿੰਨ ਸਾਲਾਂ 'ਚ ਬਹੁਤ ਵੱਡੇ ਵੱਡੇ ਪ੍ਰੋਜੈਕਟ ਚੁੱਕੇ ਨੇ। ਇੱਕ ਪ੍ਰੋਜੈਕਟ ਰਹਿ ਗਿਆ, ਇਹ ਸਰਕਟ ਹਾਊਸ ਤੇ ਅਪਗ੍ਰੇਡ ਕਰਾ ਦਿਓ, ਕਿਉਂਕਿ ਇਹ ਜਦੋਂ ਬਣਿਆ ਸੀ ਉਹਦੇ ਹਿਸਾਬ ਨਾਲ ਕਾਫੀ ਸੀਗਾ, ਪਰ ਹੁਣ
ਵੈਸੇ ਮੈਂ ਤੁਹਾਨੂੰ ਦੱਸਾਂ, ਮੈਂ ਐਜ਼ ਮੈਂਬਰ ਪਾਰਲੀਮੈਂਟ ਇੱਕ ਅੱਧੀ ਵਾਰੀ ਸ਼ਾਇਦ ਸਰਕਟ ਹਾਊਸ ਆਇਆ। ਪਿਛਲੇ ਦੋ ਮਹੀਨਿਆਂ 'ਚ ਮੈਂ ਬਹੁਤ ਵਾਰੀ ਆਇਆ। ਤੁਹਾਡਾ ਪੁਆਇੰਟ ਵੈਲ ਟੇਕਨ ਹੈ, ਇਹ ਵੀ ਮੈਂ ਗਵਰਨਮੈਂਟ ਨੂੰ ਕਹੂੰਗਾ।
ਮਤਲਬ ਤੁਹਾਡੀ ਕਨਸਟੀਟਿਊਂਸੀ 'ਚ ਆ ਰਿਹਾ ਵਾ ਇਹ।
ਪਰ ਠੀਕ ਹੈ, ਹੋਰ ਦੱਸੋ ਕਿਸੇ ਦਾ?
ਸਰ, ਬਿਜਲੀ ਦੇ ਰੇਟਾਂ ਦੀ ਇੰਡਸਟਰੀ ਲਈ ਕਾਫੀ ਕਈ ਵਾਰ ਪ੍ਰੋਬਲਮ ਆ ਰਹੀ ਹੈ ਵੀ ਰੇਟ ਜਿਹੜੇ ਕਹੇ ਗਏ ਨੇ ਉਹ ਨਹੀਂ ਮਿਲਦੇ ਹੈਗੇ ਜਾਂ ਲਾਈਟ ਪੂਰੀ ਨਹੀਂ ਮਿਲਦੀ, ਇਹਦੇ ਲਈ।
ਸਰ, ਇੱਕ ਪ੍ਰੈਸ ਕਲੱਬ ਦਾ ਵੀ ਕੋਈ ਕਰ ਲਓ ਸਾਡੇ ਦਾ।
ਨਹੀਂ, ਤੁਹਾਡਾ ਕੀ ਕੁਐਸਚਨ ਹੈ ਕਿ ਰੇਟ ਜ਼ਿਆਦਾ ਹੈ? ਇੱਕ ਇਸ ਤਰ੍ਹਾਂ ਕਰੋ, ਇਹਦਾ ਜਵਾਬ ਮੈਂ ਇੱਕੋ ਹੀ ਦਊਂਗਾ, ਤੁਸੀਂ ਸਾਰੀ ਸਟੇਟਾਂ ਦੇ ਰੇਟ ਲੈ ਲਿਆਓ, ਇੱਕ ਅੱਧੀ ਸਟੇਟ ਨੂੰ ਛੱਡ ਕੇ ਆਪਣੇ ਘੱਟੋ ਘੱਟ ਰੇਟ ਹੈ ਪੂਰੇ ਇੰਡੀਆ 'ਚ। ਦੇਖੋ, ਆਪਾਂ ਐਵੇਂ ਕਹਿ ਦਈਏ ਰੇਟ ਜ਼ਿਆਦਾ, ਉਹਦਾ ਨਹੀਂ ਹੁੰਦਾ। ਕੰਪੇਅਰ ਕਰੋ, ਔਰ ਮੈਂ ਬੜੀ ਵਾਰੀ ਕੰਪੇਅਰ ਕੀਤਾ ਹੈਗਾ। ਇਹ ਇੰਡਸਟਰੀ ਵਾਲੇ ਭਰਾ ਇੱਥੇ ਬੈਠੇ, ਇਹਨਾਂ ਨੂੰ ਪੁੱਛ ਲਓ।
Sir, quality of the power ਬਹੁਤ ਪੂਅਰ ਹੈ।
hour ਨਹੀਂ ਜੀ,
ਸਾਡੇ ਇੰਨੀ ਜ਼ਿਆਦਾ ਪ੍ਰੋਬਲਮ ਹੈ। ਬਿਜਲੀ ਬੋਰਡ ਦਾ ਇੱਕੋ ਹੀ ਜਵਾਬ ਹੁੰਦਾ ਹੈ ਕਿ ਇਕਵਿਪਮੈਂਟ ਪੁਰਾਣਾ ਹੈਗਾ, ਇਹਦੀ ਅਪਗ੍ਰੇਡੇਸ਼ਨ ਨਹੀਂ ਹੋਈ ਹੋਈ।
ਤੇ ਤਿੰਨ ਸੌ ਕਰੋੜ ਆਇਆ ਸੀ ਪਿੱਛੇ।
ਸਾਡੀ ਤਾਂ ਸਰ ਆਪਾਂ ਤਾਂ ਇੰਡਸਟਰੀ ਚਲਾਣੀ ਹੈ ਤੇ
ਨਹੀਂ, ਇਸ ਤਰ੍ਹਾਂ ਹੈ, ਸ਼ੇਰਪੁਰ ਇੱਕ ਗ੍ਰਿਡ ਬਣ ਰਿਹਾ ਬਹੁਤ ਵੱਡਾ, ਉਹਦੇ ਨਾਲ ਇੰਡਸਟਰੀ ਨੂੰ ਬੜਾ ਬੈਨੀਫਿਟ ਹੋਏਗਾ। ਉਹ ਚਾਲੂ ਹੋਣਾ ਸੀ, ਟਰਾਇਲ ਵਿੱਚ ਹੈ, ਜਲਦੀ ਚਾਲੂ ਹੋ ਜਾਏਗਾ। ਸਾਡੇ ਕੋਲ ਬਿਜਲੀ ਦੀ ਕੋਈ ਕਮੀ ਨਹੀਂ ਪੰਜਾਬ 'ਚ, ਸਿਰਫ ਅਪਗ੍ਰੇਡੇਸ਼ਨ ਦੀ ਲੋੜ ਹੈ ਔਰ ਉਹਦੇ ਲਈ ਪੈਸੇ ਬਿਜਲੀ ਬੋਰਡ ਨੇ ਪੂਰੇ ਖਰਚ ਤੇ।
ਸਰ ਇੱਥੇ ਨਾ।
ਹੁਣ ਸਿਰਫ ਇਹ ਹੈ ਕਿ ਕੁਝ ਗ੍ਰਿਡ ਰੈਜ਼ੀਡੈਂਸ਼ੀਅਲ ਵਾਲੇ ਪਾਸੇ ਤੇ ਇੰਡਸਟਰੀ ਦਾ ਜਿਹੜਾ ਸਭ ਤੋਂ ਵੱਡਾ ਗ੍ਰਿਡ ਆ ਉਹ ਸ਼ੇਰਪੁਰ ਕੋਲ ਆ ਰਿਹਾ, ਉਹ ਵੀ ਜਲਦੀ ਚਾਲੂ ਹੋ ਜਾਏਗਾ।
ਅਰੋੜਾ ਜੀ, ਇੱਕ ਡਿਮਾਂਡ ਪੱਤਰਕਾਰ ਭਾਈਚਾਰੇ ਦੀ ਆ, ਇੱਕ ਪ੍ਰੈਸ ਕਲੱਬ ਬਣਾ ਦਿਓ ਸਾਡੇ ਨਾਲ।
Thank you ਜੀ। ਠੀਕ ਹੈ।